ਕੰਮ ਅੱਗੇ ਬਣਾਉਣੀ ਆ ਵੀਡੀਓ ਕੰਤਾਰ ਵਾਲਾ।
ਉਧਰ ਥੋੜਾ ਮੇਨ ਰੋਡ ਤੇ ਥੋੜਾ ਜਾਣ। ਕਿੱਧਰ ਨੂੰ ਜਾਣਾ ਇਹਨੇ ਹੁਣ ਕਰਨੇ?
ਉਹ ਪਾਰਕ 'ਚ ਲੈ ਕੇ ਜਾਊਗਾ ਲਗਾ। ਉਹ ਬੜਾ ਸਿਆ ਪਿਆ ਟੈਂਪਲ ਹਨਾ। ਤਿੰਨ ਗੋਲ ਸ਼ਹਿਰ ਦੇ। ਓਏ ਹੋਏ ਹੋਏ, ਬੜੀ ਗੱਲ ਹੀ ਯਾਰ, ਲਿਟਲ ਇੰਡੀਆ। ਦੇਖੋ ਗੋਰੇ ਘੁੰਮਦੇ। ਵਾਓ, ਕਿੰਨਾ ਸੋਹਣਾ ਯਾਰ। ਬਹੁਤ ਅੱਤ ਕਰਾਈ ਵੀ ਹੈਗੀ ਟੈਂਪਲ ਦੀ ਬਾਬਾ। ਬੜਾ ਸੋਹਣਾ ਕਰਾਇਆ ਯਾਰ, ਬੜਾ ਸੋਹਣਾ ਲੱਗਦਾ। ਉਹ ਦੇਖੋ ਤਿੰਨ ਗੋਲ ਸ਼ਹਿਰ ਦੇ। ਦੇਖੋ ਇਹਨਾਂ ਨੇ ਸਾਂਭ ਕੇ ਰੱਖੇ ਪਏ ਨੇ ਇਹਨਾਂ ਨੇ ਪੁਰਾਣੇ ਟੈਂਪਲ। ਉਹ ਬੜਾ ਸੋਹਣਾ ਯਾਰ। ਹੁਣ ਆਪਾਂ ਚੱਲਦੇ ਹਾਂ ਅੱਗੇ ਦੋਸਤੋ। ਸੇ ਦੇਖੋ, ਚਲੋ ਆਹ ਦੇਖੋ, ਹਮ, ਬਹੁਤ ਲੋਕ ਆਉਂਦੇ ਨੇ ਇੱਥੇ ਫੋਟੋਆਂ ਖਿੱਚਣ। ਆ ਚੋਬਰ ਆਪਣੇ। ਚਲੋ ਬਾਬਾ, ਉਹ ਵਾਲਾ ਸਾਰਾ ਲਿਟਲ ਇੰਡੀਆ ਉਹ ਸਾਹਮਣੇ।
ਗੱਡੀ ਆਉਂਦੀ, ਗੱਡੀ ਗੱਡੀ ਉਹ ਗੱਡੀ।
ਤੁਹਾਨੂੰ ਪੂਰਾ ਆਈਲੈਂਡ ਘੁਮਾਤਾ ਅੱਜ ਦੋਸਤੋ, ਪੂਰੇ ਆਈਲੈਂਡ ਦਾ ਟੂਰ।
ਗੋਲ ਚੌਂਕਾ ਦੇ ਸ਼ਹਿਰ ਦੇ ਵਿੱਚ ਤੈਨੂੰ ਮੋਟਵਾਂ ਤੇ ਦਿਖ ਜਾਂਗੇ। ਇਹਨੇ ਕਰਨੇ ਮਰਵਾਉਣਾ ਹੀ ਲੈ ਵੀ।
ਬੜਾ ਸੋਹਣਾ ਲੱਗਦਾ ਯਾਰ। ਤੈਨੂੰ ਤੇਲ ਫੂਕਦੇ ਮਿਲ ਜਾਣਗੇ।
ਭੈਣ ਦੀ ਲਾਨੇ ਭੱਜਦੀ ਵੀ ਨਹੀਂ।
ਓਏ ਬਸ।
ਵਾਹ, ਬੜੀ ਸਪੀਡਾਂ ਦੀ ਬੱਸ। ਦੋ ਨੰਬਰੀ ਤਿੰਨ ਗੋਲ।
ਆ ਬੜੀ ਭੱਜਣ ਦੀ ਸ਼ਨੀ ਸਾਡੀ ਮੋਟੋ ਓਏ।
ਬੜੀ ਮਾਮਾ ਤੇਜ਼ ਸਪੀਡ ਦੇਖ।
ਮੇਨ ਰੋਡ ਤੇ ਲਈ ਫਿੰਡਿਆ ਸ਼ਦਾਈ ਯਾਰ।
ਵਾਹ ਜੀ ਵਾਹ, ਇਹ ਆ ਗਈ ਅਰਮੇਨੀਆ ਸਟਰੀਟ। ਵਾਓ, ਬੜੀ ਸਜਾ ਰੱਖੀ ਹੈ ਵੀ। ਆਹ ਪਾਰਕ 'ਚ ਚਲੋ ਯਾਰ, ਕਿੰਨਾ ਸੋਹਣਾ ਲੱਗਦਾ ਜੀ। ਇਹਦੇ ਆਲੇ ਦੁਆਲੇ ਗੇੜਾ ਦੀ ਚੰਗਾ ਪ੍ਰਿੰਸ। ਉਹ ਕਿੰਨਾ ਸੋਹਣਾ ਰੱਖਿਆ ਯਾਰ ਸਜਾ ਕੇ। ਤਿੰਨ ਗੋਲ ਸ਼ਹਿਰ ਦੇ, ਵਾਹ ਜੀ ਵਾਹ, ਸ਼ੇਰਾ ਹੀ ਲਾਈ ਵੀ ਆ ਗੱਲ।
ਇਹ ਥਾਣਾ ਲਾਗੇ ਇਹਦੇ ਪੁਲਿਸ ਦਾ।
ਹੂੰ
ਓਹੋ, ਹੁਣ
ਗਾਂਹ ਤੋਂ ਕਰਦੇ ਆ, ਉੱਥੋਂ ਮੁੜ ਜੂ।
ਗਾਂ ਤੇ ਫਿਰ
ਇਹ ਸਾਰਾ ਗਰਾਊਂਡ ਹੀ,
ਮਾਰੀ
ਇੱਥੇ ਵੀ ਲੋਕ ਘੁੰਮਦੇ ਫਿਰਦੇ, ਦੇਖ ਲਓ। ਵਾਹ, ਕਿੰਨੇ ਯਾਰ ਦੇਖੋ ਘੁੰਮਦੇ ਫਿਰਦੇ ਨੇ ਲੋਕ।
ਸਨੀ, ਇੱਥੇ ਇੱਕ ਫੋਟੋ ਬਣ ਗਈ।
ਹੂੰ
ਹਾਂ, ਉਹ ਹੌਲੀ ਹੌਲੀ ਆਉਂਦੇ।
ਦੇਖੋ ਕਿੰਨੇ ਲੋਕ ਘੁੰਮਦੇ ਫਿਰਦੇ ਨੇ ਇੱਥੇ। ਹੂੰ ਹੂੰ ਹੂੰ
ਫੋਟੋ ਫੋਟੋ ਤਾਂ ਖਿੱਚ ਕੋਈ। ਹਾਂ ਓਏ,
ਚੱਲ ਖੜ, ਤੇਰੀ ਵੀਡੀਓ ਬਣਾਤੀ, ਫੋਟੋ ਦੀ ਗੱਲ ਕਰਦਾ। ਆਇਓ ਪ੍ਰਿੰਸ, ਇੱਥੇ ਫੋਟੋਆਂ ਖਿੱਚਦੇ ਆ। ਆਹ ਸਟਰੀਟ ਆਰਟ ਤੁਹਾਨੂੰ ਦੋਸਤੋ ਥਾਂ ਥਾਂ ਤੇ ਮਿਲ ਜੂ ਕਰਿਆ ਹੋਇਆ, ਬਹੁਤ ਸੋਹਣਾ ਲੱਗਦਾ ਜੀ ਇਹ।
ਕਿਉਂ?
ਆਹ ਦੇਖੋ। ਸੋ ਆਪਾਂ ਹੁਣ ਹੀ ਪੈਪਸੀ ਆ ਲੈ ਕੇ ਖੜੇ ਆ ਸੈਮ ਜੀ ਆਪਾਂ ਇੱਥੋਂ ਦੁਕਾਨ ਤੋਂ। ਸੋ ਪੀਨੇ ਆ ਹੁਣ, ਸਾਰਾ ਕੁਝ ਮਿਲ ਜਾਣਾ ਦੇਖੋ। ਬਹੁਤ ਉਥੋਂ ਬਰਗਰ ਮਿਲ ਜਾਣਾ। ਬਹੁਤ ਸੋਹਣਾ ਇਲਾਕਾ ਯਾਰ, ਏਰੀਆ ਪੂਰਾ। ਦੇ ਕੁੱਟ ਕ। ਨਹੀਂ ਸੱਚੀ ਦੱਸ, ਨਜ਼ਾਰਾ ਆ ਰਿਹਾ ਕਿ ਨਹੀਂ?
ਬਹੁਤ ਮਜ਼ਾ ਆ ਰਿਹਾ ਬਾਈ, ਬਹੁਤ ਬਹੁਤ।
ਫੁੱਲ ਇੰਜੋਇਮੈਂਟ ਹੋ ਰਿਹਾ? ਤੂੰ ਦੱਸ ਪ੍ਰਿੰਸ ਉੱਪਰ।
ਮੈਂ ਕਿਹਾ ਦੁਨੀਆ ਤੇ ਨਜ਼ਾਰਾ ਹੈ ਮਲੇਸ਼ੀਆ 'ਚ ਕੋਈ, ਕੈਨੇਡਾ ਅਮਰੀਕਾ ਹੈ ਹੀ ਨਹੀਂ ਆ।
ਬਸ ਇਹਨਾਂ ਗੱਲਾਂ ਕਰਕੇ ਨਹੀਂ ਅਸੀਂ ਹਿਲਦੇ ਮਲੇਸ਼ੀਆ ਤੋਂ।
ਜੋ ਇੱਥੇ ਨਜ਼ਾਰਾ ਆਪਾਂ ਲਾਉਣ ਡਏ ਆ ਨਾ, ਇਹ ਇੱਥੋਂ ਨਹੀਂ ਸਾਡੇ ਇੱਥੋਂ ਆਪਾਂ ਪੰਜ ਛੇ ਪੰਜ ਸਾਲ ਤੇ ਹੋ ਗਏ ਸਾਨੂੰ ਅੱਗੇ ਹੀ, ਦਸ ਦਸ ਸਾਲ ਹੋਰ ਰਹਿਣਾ ਹੈ।
ਬਸ
ਉਮਰ ਸਾਡੀ ਇਹ ਅਠਾਈ ਅਠਾਈ ਸਾਲ ਆ, ਠੀਕ ਆ, ਜਵਾਕ ਹੀ ਆਪਾਂ
ਹਜੇ ਜਵਾਕ ਹੀ ਆ। ਬੜੀ ਰੌਣਕ ਲੱਗੀ ਰਹਿੰਦੀ ਹੈ ਇੱਥੇ। ਤੁਸੀਂ ਇਹ ਦੇਖ ਲਓ, ਬਾਰਾਂ ਘੰਟੇ ਕੰਮ ਕਰਕੇ ਆਇਆ ਸੀ, ਸੋ ਹੁਣ ਆ ਕੇ ਇੱਥੇ ਏਦਾਂ ਘੁੰਮਦੇ ਫਿਰਦੇ ਆ।
ਬੜੇ।
ਰਕਸ਼ੇ ਬੁੱਕ ਕਰਾਉਣੇ ਆ।
ਜਾਣ ਲੱਗਿਆ ਰਕਸ਼ੇ ਬੁੱਕ ਕਰਾਉਣੇ, ਲਾਈਟਾਂ ਦੇ ਰਕਸ਼ੇ।
ਹਾਂ,
ਸਤਿ ਸ੍ਰੀ ਅਕਾਲ ਆਂਟੀ ਜੀ।
ਆਹ ਦੇਖੋ ਛਤਰੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ।
ਇਹਨਾਂ ਨੂੰ ਆਪਾਂ ਸਤਿ ਸ੍ਰੀ ਅਕਾਲ ਵੀ ਸਿਖਾਤਾ ਵੀ ਕੀ ਹੁੰਦਾ ਹੈ, ਤੇ ਆਪਾਂ ਰਿਸਪੈਕਟ ਕਰਦੇ ਆ।
ਜੇ ਕੋਈ ਖਾਣਾ ਪੀਣਾ ਦੱਸ ਦੋ।
ਕਿੰਨੇ ਦੇਖੋ ਲੋਕ ਫੋਟੋਆਂ ਕਰਾਉਂਦੇ ਫਿਰਦੇ ਨੇ ਇੱਥੇ।
ਵਾਹ, ਇਹ ਸਕੂਟਰ ਘੈਂਟ ਉਹੋ ਹੀ ਆ।
ਓ ਤੇਰੀ,
ਆਹ ਦੇਖੋ ਫੋਟੋ ਸ਼ੂਟ ਕਰਾਉਂਦੇ ਫਿਰਦੇ। ਚੱਲ ਗਾਮ
ਹੌਲੀ ਹੌਲੀ ਜਾਣਾ ਨਾ। ਉਹ
ਇੱਥੋਂ ਘੁਮਾ ਲਓ। ਆਹ ਗਰਾਊਂਡ ਆ ਗਿਆ।
ਇਹ ਨਿੱਕੀ ਗਰਾਊਂਡ ਆ ਫੁੱਟਬਾਲ ਬੱਚਿਆਂ ਦੇ, ਹੋਟਲ ਲਿਓ ਕਿਤੇ।
ਬੜਾ ਟੂਰਿਸਟ ਆਉਂਦਾ ਜੀ ਇੱਥੇ ਘੁੰਮਣ ਫਿਰਨ। ਉਹ ਸਿੱਧਾ ਚੱਲ, ਸਿੱਧਾ ਪ੍ਰਿੰਸ, ਉੱਥੇ ਗੇੜਾ ਦੇ ਕੇ ਆਉਣਾ। ਹਜੇ ਪਏ ਨੇ ਦਸ ਮਿੰਟ। ਸੇ ਇੱਕ ਘੰਟੇ ਲਈ ਦਿੰਦੇ ਹੁੰਦੇ ਨੇ ਦੋਸਤੋ। ਦੇਖੋ ਆਹ ਟਾਈਮ ਬਹੁਤ ਟੂਰਿਸਟ ਫਿਰਦੇ ਸੀ। ਤੁਸੀਂ ਹੋਰ ਤਾਂ ਗੱਲਾਂ ਦੀਆਂ ਗੱਲਾਂ, ਘਰ ਦੇਖੋ ਕਿੰਨੇ ਪੁਰਾਣੇ ਸਾਂਭ ਕੇ ਰੱਖੇ ਪਿਆ,
ਤੋੜ ਦੋ।
ਬਹੁਤ ਹੀ ਸੋਹਣੇ ਲੱਗਦੇ ਨੇ ਨਾਲੇ।
ਉਹ ਗਾੜੀ ਗੱਡੀਆਂ ਵੇ ਨਾ ਕਿ ਰਸ਼ ਬੜਾ ਪਿਆ। ਆਹ ਵੇਖੋ ਘੋੜੇ, ਆਹ ਵੇਖੋ ਘੋੜੇ ਘੁੰਮਦੇ ਆ।
ਹੂੰ
ਉਹ ਯਾਰ ਇਹਨਾਂ ਲੱਕ
ਚੱਲ ਆਓ ਜੀ।
ਹੂੰ, ਦੇਖੋ ਸਾਰੇ ਲੋਕ ਇਹ ਲੈ ਕੇ ਨਾ ਏਦਾਂ ਰੈਂਟ ਤੇ, ਸੋ ਪੂਰਾ ਆਈਲੈਂਡ ਘੁੰਮਦੇ ਨੇ।
ਹਾਂ, ਉਹ ਉਧਰ ਦੇ ਨੇ।
ਬਹੁਤ ਸੋਹਣਾ ਆਈਲੈਂਡ ਆ।
ਆਹ ਵੇਖੋ ਘੋੜੇ।
ਹੂੰ
ਇਹਨਾਂ ਨੇ ਜੇ ਕੋਈ ਗੱਲਬਾਤ ਕਰਨੀ ਤੇ ਕਰ ਸਕਦੇ ਜੋ,
ਬੜਾ ਵਧੀਆ ਮਾਹੌਲ ਆ ਇੱਥੇ।
ਬਟ ਆਲਰੇਡੀ ਐਗਰੀ ਆ। ਆਸ਼ ਨਹੀਂ ਬੰਦ ਹੋ ਗਿਆ ਨਾ।
ਹੂੰ
ਇੱਥੇ ਤੇਰਾ ਯਾਰ ਲੱਗਾ ਹੁੰਦਾ ਸੀ ਇੱਕ।
ਇਹ ਥੋੜੇ ਜਲਦੀ ਬੰਦ ਹੋ ਜਾਂਦੇ ਆ। ਜੇ ਵੀਡੀਓ ਇੱਕ ਪਰਸੈਂਟ ਵੀ ਪਸੰਦ ਆਈ ਹੈ ਦੋਸਤੋ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਲਾਈਕ ਕਰ ਦਿਓ ਆਪਣੀ।
ਸਾਰੀ ਸਫਾਈ ਹੈਲੋ ਵਾਓ। ਉਹ ਸਕੂਟਰ ਵੇ ਕਰਨਾ ਸਨੀ।
ਆਹ ਦੇਖੋ ਪੱਬ, ਹੂੰ ਕਿੰਨਾ ਸੋਹਣਾ ਲੱਗਦਾ ਦੇ।
ਉਹ ਗਾੜੀ ਸਪੀਕਰ ਵੀ ਲੱਗਾ ਹੀ ਇੱਕ ਨੇ ਮਾਮਾ ਸਪੀਕਰ ਵਾਲਾ ਨੇ ਸਿੱਧੂ ਮੂਸੇ ਵਾਲੇ ਗੀਤ ਲਾਉਣੇ ਸੀ। ਉਹ ਸਪੀਕਰ ਵਾਲਾ, ਉਹ ਸਪੀਕਰ ਵਾਲਾ ਨਾ ਸਿੱਧੂ ਮੂਸੇ ਵਾਲੇ ਗੀਤ ਲਾਉਣੇ ਸੀ।
ਆਹੋ ਗਾਣੇ। ਹੂੰ।
ਆਹ ਉਹ ਲੱਗਾ। ਆਹ ਆਹੀ ਤੇ ਓਏ ਆਹ ਕਿਹਦਾ ਆਇਆ?
ਸੋ ਦੋਸਤੋ ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਬਹੁਤ ਬਹੁਤ ਧੰਨਵਾਦ। ਕਹਿ ਪ੍ਰਿੰਸ ਕੁਛ?
ਮੈਂ ਤੇ ਕਹਿੰਦਾ ਕਿ ਮਲੇਸ਼ੀਆ ਦੇ ਵਿੱਚ ਜਿਹੜਾ ਦਾ ਤੇ ਸੈੱਟ ਆ ਕੰਮ, ਉਹ ਤੇ ਪੂਰੇ ਆਪਾਂ ਜਿੱਦਾਂ ਆਪਾਂ ਇੰਜੋਏ ਕਰਦੇ ਆ ਨਾ, ਪੂਰਾ ਇੰਜੋਏ ਹੁੰਦਾ ਆ।
ਹੂੰ
ਤੇ ਜਿਹੜੇ ਵਿਚਾਰੇ
ਨਹੀਂ, ਚੈਨਲ ਸਬਸਕ੍ਰਾਈਬ ਕਰਨ ਬਾਰੇ ਕਹਿ ਕੁਛ, ਹੋਰੇ ਗੱਲਾਂ ਤੋਰ ਲੀਆਂ।
ਸਾਰੇ ਵੀਰ ਭਾਈਆਂ ਨੂੰ ਬੇਨਤੀ ਆ ਕਿ ਸਬਸਕ੍ਰਾਈਬ ਚੈਨਲ ਸਾਡਾ ਕਰੋ ਤੇ ਵਧੀਆ ਵਧੀਆ ਤੋਂ ਵਧੀਆ ਵੀਡੀਓ ਵੇਖਣ ਲਈ ਸਬਸਕ੍ਰਾਈਬ ਚੈਨਲ ਕਰੋ ਸਾਡਾ।
ਹਾਂ ਹੂੰ
ਕੋਈ ਆਪਾਂ ਮਾੜੀ ਵੀਡੀਓ ਨਹੀਂ ਪਾ ਸਕਦੇ।
ਹੂੰ ਦੇਖੋ ਕਿੰਨੇ ਲੋਕ ਘੁੰਮਦੇ ਫਿਰਦੇ ਨੇ ਇੱਥੇ, ਬਹੁਤ ਇੰਜੋਏ ਕਰਦੇ ਫਿਰਦੇ ਨੇ ਆਪਣਾ ਟੂਰਿਸਟ।
ਇਹਨਾਂ ਨਾਲ ਆਪਾਂ ਗੱਲਬਾਤ ਕਰ ਸਕਦੇ ਜੇ ਕਰਨੀ ਤੇ ਮੈਂ ਇੰਗਲਿਸ਼ ਚ ਕਰੂੰਗਾ ਫਿਰ।
ਕਰ ਲਾ, ਦਿਖਾ ਕਰਕੇ। ਹੂੰ
ਇਦਾਂ ਨਹੀਂ ਨਾ ਫਿਰ ਥੋੜਾ ਸਹੀ ਨਹੀਂ ਲੱਗਦਾ।
ਚੱਲ ਦੇ ਵਾਪਸ ਉਹਨੂੰ।
ਸੋ ਦੋਸਤੋ, ਪੀਜ਼ਾ ਖਾਣਾ ਆ ਹੁਣ ਆਪਾਂ, ਪੀਜ਼ਾ ਆਰਡਰ ਕੀਤਾ ਜੀ ਤੇ ਖਾਂਦੇ ਆ ਪੀਜ਼ਾ। ਇਹ ਮੈਨੂੰ ਲੱਗਦਾ ਰੈਸਟੋਰੈਂਟ ਆ ਪਾਕਿਸਤਾਨੀ ਕੋਈ, ਬੜਾ ਵਧੀਆ। ਬਾਹਰ ਫੁੱਲ ਹਨੇਰਾ ਹੋਇਆ ਪਿਆ। ਸੋ ਪੀਜ਼ਾ ਖਾ ਕੇ ਫਿਰ ਮਿਲਦੇ ਆ ਤੁਹਾਨੂੰ।
ਆ ਗਿਆ ਨਾ ਪੀਜ਼ਾ। ਸ਼ਨੀ ਫੋਟੋ ਇਦਾਂ।
ਸੋ ਪੀਜ਼ਾ ਪੂਜਾ ਖਾ ਕੇ ਦੋਸਤੋ ਹੁਣ ਆਪਾਂ ਵਿਹਲੇ ਆ। ਹੁਣ ਕੋਕ ਕੂਕ ਪੀ ਕੇ ਆਪਾਂ ਚੱਲਦੇ ਆ ਸਿੱਧਾ ਘਰੇ, ਕਿਉਂਕਿ ਟਾਈਮ ਹੋ ਗਿਆ ਜ਼ਿਆਦਾ, ਸੌਣਾ ਵੀ ਆ ਜਾ ਕੇ, ਕੱਲ੍ਹ ਨੂੰ ਕੰਮ ਵੀ ਕਰਨਾ, ਕੰਮ ਬਹੁਤ ਜ਼ਿਆਦਾ ਆ। ਆਹ ਦੇਖੋ। ਸੋ ਹੁਣ ਆਪਾਂ ਚੱਲਦੇ ਆ ਘਰੇ। ਜੇ ਵੀਡੀਓ ਪਸੰਦ ਆਈ ਇੱਕ ਪਰਸੈਂਟ ਵੀ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ। ਕਹਿ ਕੁਛ। ਸੋ ਓਕੇ ਬਾਏ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। Thank you. ਸੋ ਦੇਖ ਸਕਦੇ ਹੋ ਦੋਸਤੋ ਤੁਸੀਂ, ਪੂਰੀ ਰੌਣਕ ਲੱਗੀ, ਪੂਰਾ ਤੁਹਾਨੂੰ ਦਿਖਾਤਾ ਆਪਾਂ ਪੂਰਾ ਆਈਲੈਂਡ। ਸੋ ਕਿੱਦਾਂ ਲੱਗਿਆ ਦੱਸਿਓ ਜਰੂਰ, ਤੇ ਹੋਰ ਘੁਮਾਵਾਂਗੇ ਤੁਹਾਨੂੰ ਆਪਾਂ ਪੂਰੀ ਥਾਵਾਂ। ਵੀਡੀਓ ਲਾਈਕ ਕਰ ਦਿਓ।